ਪਟਿਆਲਾ ਦੇ ਨੇੜੇ ਪਿੰਡ ਲੰਗ ਵਿਖੇ ਮੇਲਾ ਮੁਖ ਮਹਿਮਾਨ ਨਗਰ ਨਿਗਮ ਸੀਨੀਅਰ ਡਿਪਟੀ ਮਹਿਰ ਜਗਦੀਪ ਜੱਗਾ ਦੇ NASA ਦੇ ਰਿਟਾਇਰਡ ਹੋਏ ਪ੍ਰਿੰਸੀਪਲ ਸੁਰਜੀਤ ਜਲੋਟਾ ਪਿੰਡ ਦੇ ਸੀਨੀਅਰ ਸੈਕੰਡਰੀ ਸਕੂਲ ਨੂੰ ਜਲੋਟਾ ਨੇ 1 ਲੱਖ ਰੁਪਏ ਭੇਟ ਕੀਤਾ ਇਸ ਮੌਕੇ ਸਮਾਜ ਸੇਵੀ ਖੇਲ ਮੇਲਾ ਕਰਵਾਉਣ ਵਾਲੇ ਮੇਵਾ ਸਿੰਘ ਨੇ ਕਿਹਾ ਸਾਡੇ ਪਿੰਡ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸੁਰਜੀਤ ਜਲੋਟਾ ਜੋ ਵਿਗਿਆਨੀ NASA ਤੋਂ ਸੀਨੀਅਰ ਪ੍ਰਿੰਸੀਪਲ ਰਿਟਾਇਰ ਹੋਏ ਉਹ ਇਸ ਮੇਲੇ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਅਸੀਂ ਉਹਨਾਂ ਦਾ ਮਿਲਿਆ ਕਮੇਟੀ ਵੱਲੋਂ ਨਿੱਘਾ ਸਵਾਗਤ ਕਰਦੇ ਹਾਂ ਜੀ ਆਇਆਂ ਨੂੰ ਕਹਿੰਦੀ ਹਾਂ ਭਾਈ ਸਾਹਿਬ ਲੰਗ ਪੇਡ ਵੀ ਖੇ ਆਇਓ ਤੁਸੀਂ ਪ੍ਰੋਗਰਾਮ ਤੇ ਕਿਸ ਤਰ੍ਹਾਂ ਲੱਗਿਆ ਕੀ ਵਧੀਆ ਲੱਗਿਆ ਜੀ ਕਿੰਨਾ ਮਨ ਲੱਗਿਆ ਇਹ 빅 ਚੇਂਜ ਬਡੂ ਯੂ ਹੂ ਟੂ ਸੀ ਇਨ ਦਾ अर्ਲੀ 에ਜ ਰੂਟਲ ਸਾਹਿਬ ਕਿੰਨੇ ਸਾਲਾਂ ਬਾਅਦ ਪਿੰਡ ਚ ਆਇਓ ਤੁਸੀਂ 7 ਸਾਲ ਬਾਅਦ 7 ਸਾਲ ਬਾਅਦ ਜਿਸ ਤਰ੍ਹਾਂ ਲੱਗ ਰਿਹਾ ਅੱਜ ਖੇਡਾਂ ਹੋ ਰਹੀਆਂ ਟੂਰਨਾਮੈਂਟ ਹੋ ਰਿਹਾ ਤੇ ਸਕੂਲ ਦੇ ਵਿੱਚ ਵੀ ਆਇਓ ਕੀ ਕਹਿਣਾ ਚਾਹੁੰਦੇ ਹੋ ਪਹਿਲੀ ਵਾਰ ਪਹਿਲੀ ਵਾਰ ਐਕਸਪੀਰੀਅੰਸ ਕਰ ਰਹੇ ਆ ਜੀ ਮੈਂ ਜੋ ਤੁਸੀਂ ਇੱਥੇ ਕਰਵਾ ਰਹੇ ਆ ਜਿਹਾ ਅੱਗੇ ਰਹਿਡ ਵੱਡਾ ਨਾਮ ਸਾਡੇ ਪਿੰਡ ਦਾ ਹੈ ਤੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਇੰਡੀਆ ਦਾ ਨਾਮ ਰੌਸ਼ਨ ਕੀਤਾ ਯੂ ਐਸ ਏ ਦੇ ਵਿੱਚ ਜਾ ਕੇ ਨਹੀਂ ਕੰਮ ਕੀਤਾ ਜੀ ਰੌਸ਼ਨ ਨਾਮ ਦੇ ਕੋਈ ਗੱਲ ਨਹੀਂ ਸੀ ਨਹੀਂ ਕੰਮ ਕਰਦੇ ਨਾਮ ਬਣਦੇ ਜੀ ਕੀ ਕਹਿਣਾ ਚਾਹੁੰਦੇ ਹੋ ਵੀ ਸਾਨੂੰ ਤਾਂ ਬਹੁਤ ਮਾਣ ਹੈ ਤੁਹਾਡੇ ਜੀ ਜੀ ਜੋਬ ਕੀਤੀ ਜੀ ਆਪਣੀ ਜੀ ਇਹਨੂੰ ਆਪਣੇ ਕੰਮ ਕੀਤਾ ਹੋ ਕੇ ਜਾ ਕੇ ਜੀ ਇਹ ਫਿਰ ਤਾਂ ਜਿਹਦੀ ਜੋਬ ਉਹ ਕਰਦਾ ਨਹੀਂ ਨਾ ਇਸ ਕਰਕੇ ਸਾਨੂੰ ਇਹ ਲੱਗਦਾ ਵੀ ਨਹੀਂ ਜੋਬ ਤਾਂ ਕੀਤੀ ਸਾਰੀ ਉਮਰ ਸਾਨੂੰ ਅਹਿਸਾਸ ਨਹੀਂ ਹੋਣ ਦੇ ਰਹੇ ਬਹੁਤਾ ਕੰਮ ਕੀਤਾ ਆਈ ਵਰਕਡ ਆਲ ਦਾ ਜਿਹੜੇ ਵੀ ਸਭ ਤੋਂ ਦੂਰੀ ਦੇ بڑے ਪ੍ਰੋਜੈਕਟ ਹੈ ਜੀ ਸੌਧ ਬਿਹਤਰ ਉਹਦੇ ਵਿੱਚ ਸਪੇਸ ਸਟੇਸ਼ਨ ਸਪੇਸ ਸ਼ਟਲ ਸੀ 17 ਪਲੇਨ ਐਫ 18 ਆਪਣਾ ਜੀ ਕੀ ਨਾਮ ਹੈ ਦਾ ਜੀ ਮਿਨੀ ਸ਼ਟਲ ਐਨੀ ਪ੍ਰੋਜੈਕਟ ਆਫ ਦ ਸਪੇਸ ਆਈ ਵਾਸ ਅ ਪਾਰਟ ਆਫ ਦੈਟ ਅਜੋ ਦੋਸਤਾਂ ਦੀਵੇਂ ਦੇਖਦੇ ਹੋ ਯੂ ਐਸ ਦੇ ਰੱਖਦੇ ਹੋ ਕਹਿੰਦੇ 50 ਸਾਲ ਆਪਣੇ ਤੋਂ ਅੱਗੇ ਆ ਕੰਢੀ ਆ ਅੱਜ ਆਪਣੇ ਹਿੰਦੁਸਤਾਨ ਨੂੰ ਕਿਤੇ ਖੜਾ ਦੇਖਦੇ ਹੋ ਆਪਣੇ ਪਿੰਡਾਂ ਨੂੰ ਕਿਤੇ ਖੜਾ ਦੇਖਦੇ ਹਿੰਦੁਸਤਾਨ 'ਚ ਬਹੁਤ ترقی ਹੋਈ ਜੀ ਕਾਰ ਹੈ ਕਾਰ ਫੈਲੀ ਜਾਂ ਮੈਂ ਇਹ ਪੜ੍ਹਾਈ ਛੱਡਿਆ ਸੀ 60 ਕਰਾਉਣੀ ਹੈ ਬਟਿਆਲੇ ਮੈਕਸਿਮ ਹੁਣ ਮਿਲੀਅਨ ਚੋਣ ਗਿਆ ਨਾਸਾ ਦੇ ਵਿੱਚ ਕੰਮ ਕੀਤਾ ਹੈਗਾ ਨਾਸਾ ਵਿੱਚ ਇਸ ਸਮੇਂ ਜਿਹੜੇ ਭਾਰਤੀਏ ਲੋਕ ਕਹਿੰਦੇ ਕਿ ਉਹ ਭਾਰਤੀ ਲੋਕਾਂ ਦੀ ਗਿਣਤੀ ਵੱਧਦਾ ਉੱਤੇ ਯਾਨੀ ਕਾਬਲੀਅਤ ਪਹੁੰਚ ਜਾ ਰਹੀ ਹੈ ਕਿਵੇਂ ਦੇਖਦੇ ਹੋ ਉੱਥੇ ਨਹੀਂ ਇਹ ਗੱਲ ਤੋਂ ਬਾਅਦ ਹੈ ਸਾਰੇ ਤਰ੍ਹਾਂ ਦੇ ਲੋਕ ਹੈ ਉੱਥੇ ਚਾਈਨੀਜ਼ ਹੈ ਬੇਤਨ ਮੀਨ ਹੈ ਹਾਲ ਕਾਈਂਡ ਆਫ ਪੀਪਲ ਆ ਬੱਚੇ ਨੂੰ ਕਿਸ ਤਰ੍ਹਾਂ ਦੀ ਐਜੂਕੇਸ਼ਨ ਚਾਹੀਦੀ ਹੈ ਇਹ ਵੀ ਤੁਹਾਡੇ ਵਾਂਗੂ ਉਸ ਸਾਥ ਪਹੁੰਚ ਪਰ ਲੰਭੇ ਗਏ ਕਿਸ ਤਰ੍ਹਾਂ ਦੀ ਸਟੱਡੀ ਕਿਉਂਕਿ ਬੜੀ ਜਿਆਦਾ ਅਵੇਅਰਨੈਸ ਦੀ ਘਾਟ ਕਿਸ ਤਰ੍ਹਾਂ ਦੀ ਵहां ਸਭ ਕੰਢੀ ਪੈ ਗਈ ਜੀ ਜਿਦਾਸੀ ਕਿਤੇ ਹੋਰੇ ਆਈ ਸੀ ਆਈ ਵਾਸ ਦਾ ਨੰਬਰ 10 ਇਨ ਪੰਜਾਬ ਦਾ ਟਾਈਮ ਵਿਦ ਐਮ ਐਸ ਜੀ ਜਿਸ ਤੋਂ ਬਦਲ ਨਹੀਂ ਲੋਡ ਸਮਝਦੇ ਵਿ ਵੈਸਟਰਨ ਕੰਟਰੀਆਂ ਦੇ ਪੱਟੇ ਜੀ ਜਿਹੜਾ ਸਿਸਟਮ ਸੇਮ ਹੈ ਜੀ ਸੇਮ ਨਹੀਂ ਦੇ ਦੇ ਗੋਬਿੰਦਾਸ ਜਮ ਇੰਜੀਨੀਅਰ ਕੀਤੀ ਹੈ ਅਜੇ ਨਹੀਂ ਹੈ ਟੂ ਚੇਂਜ ਨਹੀਂ ਇਥੇ ਦੇ ਅਸੈਪਟੇਡ ਮੈਂ ਡਿਗਰੀ ਲੋਡਾ ਸਾਹਿਬ ਇੱਕ ਅੱਜ ਕੱਲ ਸਵਾਲ ਹੈਗਾ ਐਸਟਰੋਨੌਟ ਇੱਕ ਬਹੁਤ ਧਰਤੀ ਦੇ ਨਿਰਜੀ ਕਰ ਰਿਹਾ ਤੁਸੀਂ ਤਾਂ ਜਾਣਕਾਰ ਰੱਖਿਆ ਰੱਖਦੇ ਹੋ ਕਿੰਨਾ ਕੁ ਖਤਰਾ ਹੈਗਾ ਉਸ ਧਰਤੀ ਨੂੰ ਆਈ ਡੋਟ ਨੋ ਬਟ ਦੇ ਦਾ ਦੇ ਸਾਇੰਸਿਸ ਸਾਇੰਟੀਸਟਾਂ ਕੰਮ ਕਰਦੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਚੀਜ਼ ਦਾ ਇਹ ਨਾ ਬਾਕੀ ਇਹਨਾਂ ਨੇ ਰੋਸ਼ਨ ਕੀਤਾ ਇਹ ਆਪਣੀ ਅਚੀਵਮੈਂਟ ਨੂੰ ਨਹੀਂ ਦੱਸ ਰਹੇ ਤੁਸੀਂ ਕੀ ਕਹਿਣਾ ਚਾਹੁੰਦੇ ਇਹ ਪਤਾ ਕੀ ਹੈ ਜੀ ਅ ਕੁਝ ਗੱਲਾਂ ਇਹ ਜਿਹੜੀਆਂ ਨੇ ਚਲੋ ਅ ਅਗਲਾ ਕਈ بڑے ਉਹਦੇ ਤੇ ਰਹਿ ਕੇ ਅ মিডিਆ ਸਾਹਮਣੇ ਨਹੀਂ ਜਾਂ ਉਹਨਾਂ ਨੂੰ ਪੇਸ਼ ਨਹੀਂ ਜਿੱਦਾਂ ਵੀ ਕੁਝ ਲਾ ਲੋ ਪਰ ਜੇ ਆਪਾਂ ਦੇਖੀਏ ਤਾਂ ਛੋਟੇ ਛੋਟੇ ਜਿਹੜੇ ਇਹ ਇਹਨਾਂ ਵਾਂਗੂ ਸਾਇੰਟਿਸਟ ਨਹੀਂ ਕਾ ਇਹ ਰਿਸਰਚਰ ਨੇ ਇਹ ਸਾਇੰਟਿਸਟ ਇੰਜੀਨੀਅਰ ਹੈ ਸਾਇੰਟਿਸਟ ਇੰਜੀਨੀਅਰ ਇਹ ਇੰਜੀਨੀਅਰ ਪ੍ਰਿੰਸੀਪਲ ਇੰਜੀਨੀਅਰ ਰਿਟਾਇਰ ਹੋਏ ਸੀਨੀਅਰ ਪ੍ਰਿੰਸੀਪਲ ਇੰਜੀਨੀਅਰ ਰਿਟਾਇਰ ਹੋਏ ਨੇ ਤੇ ਨਾਸਾ ਦਾ ਨਾਂ ਹੀ ਬਹੁਤ ਵੱਡਾ ਹੈ ਜੀ ਦੇਖੋ ਦੁਨੀਆ ਦੀ ਟੌਪ ਦੀ 1 ਨੰਬਰ ਏਜੰਸੀ ਤੇ ਜਿਹਦੇ ਵਿੱਚ ਐਡੀ ਐਡੀ ਰਿਸਰਚਾਂ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਪ੍ਰਿੰਸੀਪਲ ਸੀਨੀਅਰ ਪ੍ਰਿੰਸੀਪਲ ਰਹਿ ਕੇ ਆਏ ਨੇ ਤੇ ਇਹ ਇਹ ਸਾਡੇ ਪਿੰਡ ਲਈ ਸਾਡੇ ਇਲਾਕੇ ਲਈ ਸਾਡੇ ਜ਼ਿਲ੍ਹੇ ਲਈ ਤੇ ਪੰਜਾਬ ਲਈ ਬਹੁਤ ਮਾਣ ਦੀ ਗੱਲ ਆ। ਸਾਹਿਬ ਕਿਸ ਤਰ੍ਹਾਂ ਦੇ ਪਿੰਡੇ ਦੀ ਖੇਡ ਮੇਲਾ ਸ਼ੁਰੂ ਹੋਇਆ ਹੋਰ ਵੀ ਕਈ ਕੰਮ ਪਿੰਡ ਦੇ ਵਿੱਚ ਹੋਏ ਨੇ। ਦੇਖੋ ਖੇਡ ਮੇਲੇ ਦੀ ਤਾਂ ਵੀਰ ਜੀ ਇਹ ਆ ਵੀ ਸਾਨੂੰ 53 ਸਾਲ ਹੋ ਗਏ ਖੇਡ ਮੇਲਾ ਕਰਾਉਂਦਿਆਂ ਨੂੰ। ਜਿਹਦੇ ਵਿੱਚ ਐਨ ਆਰ ਆਈਆਂ ਦਾ ਬਹੁਤ ਵੱਡਾ ਯੋਗਦਾਨ ਆ। ਸਰਦਾਰ ਕੁਲਦੀਪ ਸਿੰਘ ਦਾ ਸੁਖਵੀਰ ਸਿੰਘ ਦਾ ਤੇ ਇਹਨਾਂ ਦਾ ਜਲੋਟਾ ਜੀ ਦਾ ਬਹੁਤ ਵੱਡਾ ਯੋਗਦਾਨ ਆ ਜਿਵੇਂ ਪਹਿਲਾਂ ਅਸੀਂ ਕੁਝ ਫਿਜ਼ੀਓਥੈਰੇਪੀ ਸੈਂਟਰ ਵਗੈਰਾ ਸਾਡੇ ਪਿੰਡ 'ਚ ਹਰ ਸਹੂਲਤਾਂ ਉਹ ਇਹਨਾਂ ਦੀ ਦੇਣ ਆ ਤੇ ਅੱਜ ਸਾਡੀ ਬਹੁ ਟਾਈਮਾਂ ਬਾਅਦ ਅਸੀਂ ਇਹਨਾਂ ਨੂੰ ਬਹੁਤ ਬੇਨਤੀ ਕਰ ਰਹੇ تھے ਵੀ ਤੁਸੀਂ ਪੰਜਾਬ ਆਓ ਤੇ ਸਾਨੂੰ ਟਾਈਮ ਦਿਓ ਇਹਨਾਂ ਨੇ ਸਾਨੂੰ ਟਾਈਮ ਦਿਆ ਇਹਨਾਂ ਦੀ ਆਉਣ ਦੀ ਉਹਦੇ ਵਿੱਚ ਅਸੀਂ ਨੇ ਟੂਰਨਾਮੈਂਟ ਰਖਾਇਆ ਜਿਹਦੇ ਵਿੱਚ ਜਲੋਟਾ ਜੀ ਚੀਫ ਗੈਸਟ ਨੇ 29 ਤੇ ਉੱਥੇ ਪਹੁੰਚਣਗੇ ਬਾਕੀ ਹੋਰ ਵੱਡੀਆਂ ਹਸਤੀਆਂ ਨੇ ਆਉਣਾ ਤੇ ਇੱਥੇ ਆਇਆਂ ਦਾ ਇਹਨਾਂ ਦਾ ਵੀ ਜੀ ਆਇਆਂ ਤੁਹਾਡਾ ਵੀ ਜੀ ਆਇਆਂ ਇਹ ਜਲੋਟਾ ਸਿਰ ਅੰਨੇ ਸਾਲ ਹੋ ਗਏ ਤੁਸੀਂ